ਬਾਬਰਸ ਰੋਡ ਤੇ ਖੜੇ ਇਸ ਟਾਈਮ।
ਮੇਰੀ ਗੱਲ ਸੁਣੋ ਧਿਆਨ ਨਾਲ।
ਅਮਰੀਕ ਸਿੰਘ ਰੋਡ ਦੇ ਉੱਪਰ ਇੱਕ ਰੇਹੜੀ ਵਾਲੇ ਨੂੰ ਧਮਕਾ ਰਿਹਾ ਸੀਗਾ ਅਜੀਤਪਾਲ ਸਿੰਘ, ਜੋ ਕਿ ਬੀੜ ਤਲਾਬ ਦਾ ਰਹਿਣ ਵਾਲਾ ਹੈ। ਉਸ ਨੂੰ ਅਸੀਂ ਰਾਉਂਡ ਅਪ ਕੀਤਾ ਤਾਂ ਉਸ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਹੈ। ਦੇ ਨਾਲ ਜਿਹੜੇ ਹੋਰ ਤਿੰਨ ਚਾਰ ਵਿਅਕਤੀ ਇਹਦੇ ਨਾਲ ਸ਼ਾਮਲ ਸੀਗੇ, ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਜਾਂ ਉਹਨਾਂ ਨੂੰ ਥਾਣੇ ਬੁਲਾ ਕੇ ਉਹਨਾਂ ਤੋਂ ਵੀ ਕਲੈਰੀਫਾਈ ਕੀਤਾ ਜਾਊਗਾ। ਜਿਹੜਾ ਇਹਨਾਂ ਨੇ ਇਹ ਕੰਮ ਕੀਤਾ, ਉਹਦੇ ਵਿੱਚ ਇਹਨਾਂ ਨੇ ਵਲੰਟਰਲੀ ਇਹ ਖੁਦ ਆਏ ਸੀਗੇ ਜਾਂ ਕਿਸੇ ਬੰਦੇ ਨੇ ਇਹਨਾਂ ਨੂੰ ਉਕਸਾਇਆ ਸੀਗਾ ਇਦਾਂ ਕਰਨ ਵਾਸਤੇ। ਸੋ ਇਸ ਨੂੰ ਡੂੰਘਾਈ ਨਾਲ ਅਸੀਂ ਤਫਤੀਸ਼ ਕਰਕੇ ਜੋ ਇਹਦੇ ਵਿੱਚ ਬਣਦਾ ਲੀਗਲ ਐਕਸ਼ਨ ਹੋਊਗਾ, ਲਿਆ ਜਾਊਗਾ।
ਚੱਕੋ ਰੇਹੜੀ। ਚਲੋ ਬਾਈ, ਚੱਕ ਇਹਨੂੰ। ਚੱਲ ਚੱਲ, ਖਾਲੀ।
ਲਾ ਦੇ, ਲਾ ਦੇ, ਤਰਪਾਲ, ਤਰਪਾਲ ਜੀ ਲਾ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਈਏ ਭਜਾਓ, ਭਈਏ ਭਜਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜਾਬ ਬਚਾਓ, ਪੰਜਾਬ ਬਚਾਓ।
ਭਈਏ ਭਜਾਓ। ਪੰਜਾਬ ਬਚਾਓ। ਚੱਕੋ, ਕਿਹਦੀ ਹੈ ਇਹ? ਚਲੋ, ਲੈ ਜਾਓ ਇਹਨੂੰ। ਅਸੀਂ ਵਾਪਸ ਆਵਾਂਗੇ ਦਿਸੀ ਨਾ, ਫਿਰ ਪਲਟਾ ਦਾਂਗੇ, ਦੇਖ ਲਾਂਗੇ।
ਹਾਂ।
ਕੰਮ ਹੋਊਗਾ, ਠੀਕ ਹੈ।
ਅਸੀਂ ਵਾਰਨਿੰਗ ਦਿੱਤੀ ਹੈ ਸਰ।
ਅਮਰੀਕ ਸਿੰਘ ਰੋਡ ਦੇ ਉੱਪਰ ਇੱਕ ਰੇਹੜੀ ਵਾਲੇ ਨੂੰ ਧਮਕਾ ਰਿਹਾ ਸੀਗਾ ਅਜੀਤਪਾਲ ਸਿੰਘ, ਜੋ ਕਿ ਬੀੜ ਤਲਾਬ ਦਾ ਰਹਿਣ ਵਾਲਾ ਹੈ। ਉਸ ਨੂੰ ਅਸੀਂ ਰਾਉਂਡ ਅਪ ਕੀਤਾ ਤਾਂ ਉਸ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਹੈ। ਇਸ ਦੀ ਜਿਹੜੀ ਹੈਗੀ ਫਰਦਰ ਵੀ ਅਸੀਂ ਪੁੱਛਗਿੱਛ ਕੀਤੀ ਹੈ ਤੇ ਇਹਦੇ ਨਾਲ ਜਿਹੜੇ ਹੋਰ ਤਿੰਨ ਚਾਰ ਵਿਅਕਤੀ ਇਹਦੇ ਨਾਲ ਸ਼ਾਮਲ ਸੀਗੇ, ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਜਾਂ ਉਹਨਾਂ ਨੂੰ ਥਾਣੇ ਬੁਲਾ ਕੇ ਉਹਨਾਂ ਤੋਂ ਵੀ ਕਲੈਰੀਫਾਈ ਕੀਤਾ ਜਾਊਗਾ। ਸਾਡਾ ਮੇਨ ਮਕਸਦ ਇਹਦੇ ਵਿੱਚ ਇਹ ਹੈਗਾ ਵੀ ਇਹਨਾਂ ਨੂੰ ਜਿਹੜਾ ਇਹਨਾਂ ਨੇ ਇਹ ਕੰਮ ਕੀਤਾ, ਉਹਦੇ ਵਿੱਚ ਇਹਨਾਂ ਨੇ ਵਲੰਟਰਲੀ ਇਹ ਖੁਦ ਆਏ ਸੀਗੇ ਜਾਂ ਕਿਸੇ ਬੰਦੇ ਨੇ ਇਹਨਾਂ ਨੂੰ ਉਕਸਾਇਆ ਸੀਗਾ ਇਦਾਂ ਕਰਨ ਵਾਸਤੇ। ਸੋ ਇਸ ਨੂੰ ਡੂੰਘਾਈ ਨਾਲ ਅਸੀਂ ਤਫਤੀਸ਼ ਕਰਕੇ ਜੋ ਇਹਦੇ ਵਿੱਚ ਬਣਦਾ ਲੀਗਲ ਐਕਸ਼ਨ ਹੋਊਗਾ, ਲਿਆ ਜਾਊਗਾ। ਇਸ ਦੇ ਨਾਲ ਹੀ ਅਸੀਂ ਬਾਕੀਆਂ ਨੂੰ ਵੀ ਅਪੀਲ ਕਰਾਂਗੇ ਕਿ ਬਿਲਕੁਲ ਵੀ ਇਦਾਂ ਦੀ ਅਫਵਾਹਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਕੰਮ ਕਰਨ ਦਾ ਹਰੇਕ ਨੂੰ ਅਧਿਕਾਰ ਹੈਗਾ। ਹਰੇਕ ਬੰਦਾ ਜਿਹੜਾ ਹੈਗਾ, ਜੋ ਵੀ ਕਨਸਟੀਟਿਊਸ਼ਨ ਰਾਈਟਸ ਨੇ, ਉਹਦੇ ਵਿੱਚ ਜੋ ਵੀ ਬੰਦਾ ਕੋਈ ਦਖਲ ਦਊਗਾ, ਉਸ ਦੇ ਖਿਲਾਫ ਜਿਹੜਾ ਹੈਗਾ ਸਖਤ ਐਕਸ਼ਨ ਲਿਆ ਜਾਊਗਾ ਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਿਲਕੁਲ ਪੀਸਫੁਲ ਰੱਖਿਆ ਜਾਊਗਾ। ਜਿਹੜਾ ਵੀ ਇਹਦੇ ਵਿੱਚ ਕੋਈ ਪੰਗਾ ਲੈਣ ਦੀ ਕੋਸ਼ਿਸ਼ ਕਰੂਗਾ, ਉਸ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।
ਸਰ, ਕਿੰਨੇ ਬੰਦੇ ਹਿਰਾਸਤ 'ਚ ਲਏ ਹੁਣ ਤੱਕ ਪੁੱਛਗਿੱਛ ਤੇ?
ਇਸ ਦੇ ਵਿੱਚ ਅਸੀਂ ਇੱਕ ਬੰਦਾ ਜਿਹੜਾ ਹੈਗਾ ਅਜੀਤਪਾਲ, ਇਹ ਬੀੜ ਤਲਾਬ ਬਸਤੀ ਦੇ ਰਹਿਣ ਵਾਲਾ ਹੈ, ਇਸ ਨੂੰ ਅਸੀਂ ਹਿਰਾਸਤ ਦੇ ਵਿੱਚ ਲਿਆ ਹੈ ਤੇ ਇਸ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਹੈ। ਬਾਕੀ ਜਿਹੜੀ ਹੈਗੀ ਇਹਦੀ ਪੁੱਛਗਿੱਛ ਕੀਤੀ ਹੈ। ਇਸ ਦੇ ਨਾਲ ਜਿਹੜੇ ਤਿੰਨ ਚਾਰ ਵਿਅਕਤੀ ਹੋਰ ਸ਼ਾਮਲ ਸੀਗੇ, ਉਹਨਾਂ ਨੂੰ ਵੀ ਬੁਲਾ ਕੇ ਵੈਰੀਫਾਈ ਕੀਤਾ ਜਾਊਗਾ ਤੇ ਜੋ ਵੀ ਲੀਗਲ ਐਕਸ਼ਨ ਬਣਦਾ ਹੋਊਗਾ, ਉਹਨਾਂ ਦੇ ਖਿਲਾਫ ਵੀ ਲਿਆ।